ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਹੋ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਡੋਮਾ ਪਰਿਸੰਘ, ਜਨਰਲ ਸਕੱਤਰ ਕਾਂਗਰਸ ਪਾਰਟੀ। ਅੱਜ ਅਸੀਂ ਇਹ ਸਾਡੇ ਐਸਸੀ ਵਰਗ ਨਾਲ ਸੰਬੰਧਿਤ ਬੀਬੀ ਵਿਚਾਰੀ ਸੋਨੀਆ, ਜਿਹਦੇ ਘਰੇ ਇਹ ਕੰਮ ਕਰਦੀ ਸੀ, ਪਥਰਾਲਾ ਪਿੰਡ ਆ ਉਹਨਾਂ ਦਾ, ਪਿਛਲੇ ਕਈ 7-8 ਸਾਲਾਂ ਤੋਂ ਉਹਨਾਂ ਦੇ ਘਰੇ ਕੰਮ ਕਰਦੇ ਸੀ ਇਹ। ਇਹਦੇ ਤੇ 50,000 ਚੋਰੀ ਦਾ ਇਲਜ਼ਾਮ ਲਾ ਕੇ ਇਹਦੀ ਘਰੇ ਆਪਣੇ ਕੁੱਟਮਾਰ ਕੀਤੀ, ਇਹਨੂੰ ਜਾਤੀ ਸੂਚਕ ਸ਼ਬਦ ਬੋਲੇ ਤੇ ਗੰਦੀਆਂ ਗਾਲਾਂ ਕੱਢੀਆਂ। ਉਸ ਤੋਂ ਬਾਅਦ ਇਹਨੂੰ ਚੌਂਕੀ ਪਥਰਾਲੇ ਇਹਨਾਂ ਨੇ ਗ੍ਰਿਫਤਾਰ ਕਰਵਾਤਾ। ਤਾਂ ਉਸ ਚੌਂਕੀ ਇੰਚਾਰਜ ਨੇ, ਇਸ ਬੀਬੀ ਦੇ ਦੱਸਣ ਦੇ ਮੁਤਾਬਕ, ਚੌਂਕੀ ਇੰਚਾਰਜ ਨੇ ਇੱਕ ਮੁਲਾਜ਼ਮ ਨੂੰ ਇਹਦੇ ਉੱਪਰ ਬਿਠਾਇਆ ਤੇ ਇਹਦੀਆਂ ਪੈਰਾਂ ਨੂੰ, ਇਹਦੀਆਂ ਤਲੀਆਂ ਨੂੰ ਕੁੱਟਿਆ ਇੰਨੀ ਬੁਰੀ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਵਿਚਾਰੀ ਪੈਰ ਥੱਲੇ ਲਾ ਕੇ ਚੱਲ ਨਹੀਂ ਸਕਦੀ। ਪਿਛਲੇ 3-4 ਦਿਨ ਇਹ ਹਸਪਤਾਲ 'ਚ ਦਾਖਲ ਰਹੇ, ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਈ। ਤੇ ਅੱਜ ਅਸੀਂ ਇਹ ਬੀਬੀ ਨੂੰ ਨਾਲ ਲੈ ਕੇ, ਉਹਦੇ ਪਰਿਵਾਰਕ ਮੈਂਬਰ ਆ ਸਾਰੇ ਨਾਲ, ਨਾਲ ਲੈ ਕੇ ਐਸਐਸਪੀ ਬਠਿੰਡਾ ਨੂੰ ਅਸੀਂ ਮਿਲੇ ਆ। ਪਰ ਮੈਨੂੰ ਇਹ ਲੱਗਦਾ ਹੈ ਕਿ ਐਸਐਸਪੀ ਬਠਿੰਡਾ ਦਾ ਜਾਂ ਪੰਜਾਬ ਸਰਕਾਰ ਦਾ ਪੁਲਿਸ ਦੇ ਉੱਪਰ ਕੋਈ ਕਿਸੇ ਕਿਸਮ ਦਾ ਕੰਟਰੋਲ ਨਹੀਂ ਹੈ। ਐਸਸੀ ਭਾਈਚਾਰੇ ਦੀ 40% ਆਬਾਦੀ ਤੇ ਦਲਿਤ ਭਾਈਚਾਰਾ ਇੰਨਾ ਕੁ ਪਰੇਸ਼ਾਨ ਹੈ ਕਿ ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਨਿਰਦੋਸ਼ ਲੋਕਾਂ ਨੂੰ ਪੁਲਿਸ ਵੱਲੋਂ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਜਾ ਰਿਹਾ ਹੈ। ਤੋ ਅਸੀਂ ਇਹ ਮੰਗ ਕਰਦੇ ਹਾਂ, ਐਸਐਸਪੀ ਸਾਹਿਬ ਨੂੰ ਇਹ ਦਰਖਾਸਤ ਦੇ ਕੇ ਆਏ ਹਾਂ ਕਿ ਜਿਹੜੇ ਘਰਾਂ 'ਚ ਕੰਮ ਕਰਦੇ ਸੀ, ਜਿਨ੍ਹਾਂ ਨੇ ਇਹਦੀ ਕੁੱਟਮਾਰ ਕੀਤੀ ਹੈ, ਉਹਨਾਂ ਦੇ ਖਿਲਾਫ ਪਲੱਸ ਚੌਕੀ ਇੰਚਾਰਜ ਪਥਰਾਲਾ ਦੇ ਖਿਲਾਫ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਹੈ ਤੇ ਦੋਸ਼ੀਆਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਐਸਐਸਪੀ ਨੇ ਭਰੋਸਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਐਸਪੀ ਜਿਹੜੇ ਅਮਰਜੀਤ ਸਿੰਘ ਹੈਗੇ ਆ ਤੇ ਉਹਨਾਂ ਦੇ ਨਾਲ ਇੱਕ ਵੂਮਨ ਇੰਸਪੈਕਟਰ ਨੂੰ, ਐਸਐਚਓ ਨੂੰ ਕਿਹਨੂੰ ਲਾਇਆ ਹੈ, ਕਿ ਉਹਨਾਂ ਨੂੰ ਨਾਲ ਲਾ ਕੇ ਅਸੀਂ ਇਹ ਸਾਰੇ ਮਾਮਲੇ ਦੀ ਪੜਤਾਲ ਕਰਕੇ ਇਨਸਾਫ ਦੇਵਾਂਗੇ। ਪਰ ਪੜਤਾਲ ਇੱਥੇ ਮੈਨੂੰ ਬੜਾ, ਮੈਂ ਹੋਰ ਹੈਰਾਨ ਹੋ ਜਾਂਦਾ, ਜੇ ਕਿਸੇ ਸ਼ਡਿਊਲ ਕਾਸਟ ਦੇ ਖਿਲਾਫ ਪਰਚਾ ਦਰਜ ਕਰਨਾ ਹੋਵੇ ਤਾਂ ਪਰਚਾ ਦਰਜ ਕਰਕੇ ਪੜਤਾਲ ਫੇਰ ਹੁੰਦੀ ਹੈ, ਤੇ ਜੇ ਸ਼ਡਿਊਲ ਕਾਸਟ ਬੰਦੇ ਦੀ ਦਰਖਾਸਤ ਹੋਵੇ, ਪਹਿਲਾਂ ਪੜਤਾਲ ਹੁੰਦੀ ਹੈ ਤੇ ਬਾਅਦ ਚ ਪਰਚਾ ਦਰਜ ਹੁੰਦਾ ਹੈ। ਮਤਲਬ ਦੋ ਮੂੰਹਾਂ ਕਾਨੂੰਨ ਕਿਉਂ ਹੈ? ਕਿ ਬਠਿੰਡਾ ਪੁਲਿਸ ਹੀ ਦੋ ਮੂੰਹਾਂ ਕਾਨੂੰਨ ਬਣਾਉਂਦੀ ਹੈ? ਸੋ ਪਹਿਲਾਂ ਐਫਆਈਆਰ ਹੋਣੀ ਚਾਹੀਦੀ ਹੈ, ਐਫਆਈਆਰ ਦਰਜ ਕਰਕੇ ਫਿਰ ਪੜਤਾਲ ਹੋਣੀ ਚਾਹੀਦੀ ਹੈ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ ਤੇ ਚੌਂਕੀ ਇੰਚਾਰਜ ਦੇ ਖਿਲਾਫ ਤੁਰੰਤ ਐਕਸ਼ਨ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ। ਜੇਕਰ ਇਹ ਨਹੀਂ ਹੁੰਦਾ
ਕਿਵੇਂ ਦੇਖਦੇ ਹੋ ਇੱਕ ਲੇਡੀਜ਼ ਨੂੰ ਜੈਂਟਸ ਪੁਲਿਸ ਮੁਲਾਜ਼ਮ ਵੱਲੋਂ ਕੁੱਟਿਆ ਜਾਣਾ? ਤੁਹਾਨੂੰ ਲੱਗਦਾ ਨਹੀਂ ਵੀ ਔਰਤਾਂ ਦੇ ਅਧਿਕਾਰਾਂ
ਮੈਂ ਇਸ ਗੱਲ ਔਰਤਾਂ ਦੇ ਤਾਂ ਅਧਿਕਾਰਾਂ ਦੀ ਤਾਂ ਹਨਨ ਹੈ ਹੀ ਹੈ, ਜਿੱਥੇ ਔਰਤਾਂ ਦੇ ਅਧਿਕਾਰਾਂ ਦਾ ਹਨਨ ਹੈ ਤੇ ਹੈਰਾਨੀ ਵਾਲੀ ਗੱਲ ਹੋਰ ਇਹ ਹੈ ਕਿ ਬਠਿੰਡਾ ਦੇ ਐਸਐਸਪੀ ਵੀ ਲੇਡੀ ਹੈ, ਮਹਿਲਾ ਐਸਐਸਪੀ ਹੈ ਤੇ ਮਹਿਲਾ ਐਸਐਸਪੀ ਹੋਵੇ ਤੇ ਚੌਕੀ ਇੰਚਾਰਜ ਕਿਸੇ ਮਹਿਲਾ ਨੂੰ ਮਰਦ ਪੁਲਿਸ ਜਿਹੜੀ ਹੈ ਉਹ ਕੁੱਟੇ, ਇਹਨੂੰ ਕਿਵੇਂ ਸਮਝ ਸਕਦੇ ਹਾਂ ਆਪਾਂ, ਕਿਵੇਂ ਦੇਖ ਸਕਦੇ ਹਾਂ ਕਿ ਐਸਸੀ ਵਿਰੋਧੀ, ਮਹਿਲਾ ਵਿਰੋਧੀ ਇਹ ਪੁਲਿਸ ਕਾਰਵਾਈ ਦੇ ਖਿਲਾਫ ਸਿੱਧਾ ਐਕਸ਼ਨ ਜਿਹੜਾ ਉਹ ਹੋਣਾ ਚਾਹੀਦਾ ਹੈ, ਤੁਰੰਤ ਕਾਰਵਾਈ ਹੋਣੀ ਚਾਹੀਦਾ ਹੈ ਜਾਂ ਫਿਰ ਦਰਜ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ। ਜੇ ਨਹੀਂ ਹੁੰਦਾ ਤਾਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਸਮੁੱਚੀਆਂ ਦਲਿਤ ਜਥੇਬੰਦੀਆਂ ਦੀ ਮੀਟਿੰਗ ਬੁਲਾ ਕੇ ਤਿੱਖਾ ਐਕਸ਼ਨ ਜਿਹੜਾ ਹੈਗਾ, ਤਿੱਖਾ ਅੰਦੋਲਨ ਅਸੀਂ ਕਰਨ ਤੋਂ ਪਿੱਛੇ ਨਹੀਂ ਹਟਾਂਗੇ।
ਘਟਨਾ ਹੋਈ ਆ ਤੁਹਾਡੇ ਨਾਲ?
ਸੋਨੀਆ ਨਾਮ ਹੈ ਮੇਰਾ।
ਅੱਛਾ, ਕੀ ਘਟਨਾ ਹੋਈ ਆ? ਆ ਤੁਸੀਂ ਤੁਹਾਡੇ ਸਵੈਲਿੰਗ ਕਿਉਂ ਆਈ ਹੋਈ ਆ, ਸੋਜ ਕਾਹਤੋਂ ਆਈ ਹੋਈ ਆ ਹੱਥਾਂ ਪੈਰਾਂ?
ਜੀ ਇੱਕ ਘਰੇ ਮੈਂ ਕੰਮ ਕਰਦੀ ਹੁੰਦੀ ਸੀਗੀ 9-10 ਸਾਲ ਤੋਂ। ਉਹਨਾਂ ਨੇ ਮੈਨੂੰ ਪੁਲਿਸ ਚੁਕਵਾਤਾ ਚੋਰੀ ਦਾ ਇਲਜ਼ਾਮ 'ਚ। ਚੋਰੀ ਦਾ ਇਲਜ਼ਾਮ ਲਾਇਆ, 50,000 ਦੀ ਚੋਰੀ ਕੀਤੀ ਆਂਦੇ ਤੁਸੀਂ। ਮੈਂ ਆਖਿਆ ਤਾਂ ਨਹੀਂ ਕੀਤੀ ਜੀ ਮੈਂ ਚੋਰੀ। ਫਿਰ ਉਹਨਾਂ ਨੇ ਚੋਰੀਆਂ ਮੈਂ ਕਰਦਿਆਂ ਤੋਂ ਚੁਕਵਾਤਾ ਮੈਨੂੰ, ਥਾਣੇ 'ਚ ਲਿਜਾ ਕੇ ਮੈਨੂੰ ਉਹਨਾਂ ਨੇ ਇੰਨੀ ਕੁੱਟਮਾਰ ਕੀਤੀ, ਮੈਨੂੰ ਪੈਰਾਂ ਤੋਂ ਵੀ ਨਹੀਂ ਉੱਠਿਆ ਯਾਰ ਬਿਲਕੁਲ ਵੀ, ਮੇਰਾ ਹੱਡ ਹੱਡ ਤੋੜਤਾ ਉਹਨਾਂ ਨੇ। ਨਿੱਕੇ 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 ਜਵਾਕ ਹੈ ਜੀ ਮੇਰੇ।
ਕਿਉਂ ਕੁੱਟਿਆ, ਕਿਉਂ, ਕਿਹਨੇ ਕੁੱਟਿਆ ਤੁਹਾਨੂੰ ਇਹ?
ਜੀ ਇਹ ਵੱਡੇ ਇੰਸਪੈਕਟਰ ਨੇ ਕੁੱਟਿਆ ਗਾ।
ਅੱਛਾ, ਕੋਈ ਨਾਲ ਜਨਾਨੀ ਵੀ ਸੀ ਜਦੋਂ ਕੁੱਟ ਰਹੇ?
ਹਾਂਜੀ, ਲੇਡੀਜ਼ ਪੁਲਿਸ ਉੱਤੇ ਚੜ ਗਈ ਸੀ ਜੀ ਮੇਰੇ ਢੂਹੀ ਤੇ।
ਅੱਛਾ। ਤੇ ਪਹਿਲਾਂ ਘਰਦਿਆਂ ਨੇ ਵੀ ਕੁੱਟਿਆ ਉੱਥੇ ਕੋਈ ਘਰੇ?
ਉੱਤੇ ਬਹਿ ਗਏ ਸੀ। ਹਾਂਜੀ, ਘਰੇ ਵੀ ਪਹਿਲਾਂ ਧੱਕੇ ਧੁੱਕੇ ਮਾਰੇ ਇੱਕ ਦਿਨ ਪਹਿਲਾਂ।
ਅੱਛਾ।
ਘਰੇ ਵੀ ਕੁੱਟਿਆ ਸੀਗਾ ਜੀ।
ਘਰੇ ਕੁੱਟਣ ਵਾਲੇ ਕੌਣ ਸੀਗੇ?
ਜੀ ਇੱਕ ਤਾਂ ਰੋਸ਼ਨ ਜੀ ਸੀ ਤੇ ਇੱਕ ਰਾਮੂ, ਇੱਕ ਕਿਰਨਾ, ਇੱਕ ਪਿੰਦੂ ਸੀ।
ਕਾਰਨ ਕਿਉਂ ਕੁੱਟਿਆ ਕਿਉਂ ਤੁਹਾਨੂੰ?
ਚੋਰੀ ਦਾ ਇਲਜ਼ਾਮ 'ਚ ਜੀ।
ਅੱਛਾ, ਠੀਕ।
ਇੱਕ ਉਹਨਾਂ ਦੇ ਮੁੰਡੇ ਨੇ ਮੇਰੀ ਬਾਂਹ ਫੜ ਲਈ ਸੀ ਇੱਕ ਦਿਨ ਪਹਿਲਾਂ।
ਸਾਡੇ ਧਿਆਨ 'ਚ ਵੀ ਆਇਆ ਹੈ, ਪਥਰਾਲੇ ਪਿੰਡ ਦਾ ਇੱਕ ਮੈਟਰ ਹੈ। ਉੱਥੇ ਇੱਕ ਲੇਡੀ ਕਿਸੇ ਦੇ ਘਰ ਕੰਮ ਕਰਦੇ ਸੀ। ਉਹਨੇ ਐਲੀਗੇਸ਼ਨਸ ਲਗਾਏ ਹੈ ਕਿ ਮੈਨੂੰ ਚੌਂਕੀ ਦੇ ਵਿੱਚ ਲਿਜਾ ਕੇ ਜੈਂਟਸ ਪੁਲਿਸ ਨੇ ਕੁੱਟਿਆ ਹੈ ਤੇ ਉਹ ਦਾਖਲ ਵੀ ਹੋਈ ਸੀ, ਉਹਦੇ ਬਿਆਨ ਵਗੈਰਾ ਵੀ ਦਰਜ ਕਰਵਾਏ ਹੈ। ਪਹਿਲੀ ਗੱਲ ਤਾਂ ਇਹ ਜਿਹੜਾ ਚੌਂਕੀ ਦੇ ਵਿੱਚ ਲਿਜਾ ਕੇ ਜੇ ਕੋਈ ਲੇਡੀ ਲੈ ਕੇ ਗਈ ਹੈ ਤਾਂ ਉਹਨੂੰ ਲੇਡੀ ਕਾਂਸਟੇਬਲ ਜਾਂ ਲੇਡੀ ਫੋਰਸ ਹੀ ਡੀਲ ਕਰਦੀ ਹੈ, ਮੇਲ ਜੈਂਟਸ ਕਾਊਂਟਰਪਾਰਟ ਤਾਂ ਡੀਲ ਕਰਦੇ ਨਹੀਂ। ਤੇ ਦੂਜਾ ਉਹਨੇ ਜਿਹੜੇ ਐਲੀਗੇਸ਼ਨਸ ਲਗਾਏ ਆ ਚੋਰੀ ਦੇ ਜਾਂ ਉਹਨੂੰ ਮਾਰਕੁੱਟ ਦੇ, ਉਹ ਅਸੀਂ ਤੇ ਉਹਦੀ ਦਰਖਾਸਤ ਲੈ ਲਈ, ਉਹਨੂੰ ਕੰਸੀਡਰ ਕਰਕੇ ਪੜਤਾਲ 'ਚ ਰੱਖਿਆ। ਜਿਵੇਂ ਵੀ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਉਹਨਾਂ ਨੇ ਮੰਗ ਵੀ ਕੀਤੀ ਹੈ ਕਿ ਸਾਨੂੰ ਜਿਹੜਾ ਚੌਂਕੀ ਇੰਚਾਰਜ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਲੋਕਾਂ ਨੇ ਵੀ ਜਿਨ੍ਹਾਂ ਨੇ ਘਰ ਦੇ ਵਿੱਚ ਮੈਂ ਕੰਮ ਕਰਦੀ ਸੀ, ਉਹਨਾਂ ਨੇ ਵੀ ਕੁੱਟਿਆ ਮੈਨੂੰ ਤੇ ਮੈਨੂੰ ਜਿਹੜੇ ਨੇ ਗਲਤ ਸ਼ਬਦ ਇਸਤੇਮਾਲ ਕੀਤੇ ਤੇ ਮੇਰੇ ਨਾਲ ਜਿਹੜੀ ਹੈ ਕੁੱਟਮਾਰ ਵੀ ਕੀਤੀ ਤੇ ਮੇਰੀ ਇੱਜ਼ਤ ਨੂੰ ਵੀ ਹੱਥ ਪਾਉਣ ਲੱਗੇ।
ਦੇਖੋ, ਅਸੀਂ ਸਾਰਾ ਵੈਰੀਫਾਈ ਕਰ ਲਾਂਗੇ ਕਿਉਂਕਿ ਜਿਨ੍ਹਾਂ ਦੇ ਘਰ ਇਹ ਐਲੀਗੇਸ਼ਨ ਲਗਾ ਰਹੇ ਉਹਨਾਂ ਦੇ ਘਰ ਪੂਰੀ ਸੀਸੀਟੀਵੀ ਕੈਮਰਾਜ਼ ਲੱਗੇ ਹੋਏ, ਉਹਨਾਂ ਦੇ ਘਰ ਕਾਫੀ ਸਾਲਾਂ ਤੋਂ ਇਹ ਲੇਡੀ ਕੰਮ ਕਰਦੀ ਸੀਗੀ ਤੇ ਉਹ ਸੀਸੀਟੀਵੀ ਕੈਮਰਾਜ਼ ਦੀ ਫੁਟੇਜ ਵਗੈਰਾ ਅਸੀਂ ਲੈ ਰਹੇ ਹਾਂ, ਉਹਦੇ ਅਕੋਰਡਿੰਗ ਅਸੀਂ ਜੇ ਕੁਝ ਆਇਆ ਤਾਂ ਅਸੀਂ ਬਣਦੀ ਕਾਰਵਾਈ ਕਰਾਂਗੇ।
ਕੋਈ ਜਦੋਂ ਚੌਂਕੀ ਲੈ ਕੇ ਗਏ ਨੇ, ਕੋਈ ਬਰਾਮਦਗੀ ਹੋਈ ਇਸ ਤੋਂ ਜੀ?
ਨਹੀਂ ਜੀ, ਚੌਂਕੀ 'ਚ ਕੋਈ ਬਰਾਮਦਗੀ ਨਹੀਂ ਹੋਈ ਤੇ ਨਾਲ ਜਦੋਂ ਚੌਂਕੀ ਤੋਂ ਗਈ ਹੈ, ਬਿਲਕੁਲ ਠੀਕ ਹਾਲਤ 'ਚ ਗਈ ਹੈ ਤੇ ਮੋਤਵਰਾਂ ਦੇ ਹਵਾਲੇ ਕੀਤੀ ਉਹਨਾਂ ਦੇ ਅੰਡਰ ਸਿਗਨੇਚਰਸ।
ਕੋਈ ਇਹਨਾਂ ਵੱਲੋਂ ਕੁਝ ਜਿਹੜਾ ਹਵਾਲੇ ਕੀਤੇ ਜਦੋਂ ਕੋਈ ਲਿਖਤੀ ਪੜਤੀ ਵਗੈਰਾ?
ਹਾਂਜੀ, ਲਿਖਤੀ ਹੋਇਆ ਜੀ, ਬਿਲਕੁਲ ਲਿਖਤੀ ਹੋਇਆ, ਬਿਲਕੁਲ ਠੀਕ ਹਾਲਤ 'ਚ ਉੱਥੋਂ ਗਈ ਹੈ।
ਐਡਮਿਟ ਵੀ ਰਹੇ ਨੇ ਜੀ ਹਸਪੀਟਲ?
ਹਾਂਜੀ, ਬਾਅਦ 'ਚੋਂ ਐਡਮਿਟ ਹੋਈ ਹੈ, ਚੌਂਕੀ ਤੇ ਜਾਣ ਤੋਂ ਕਾਫੀ ਦੇਰ ਤੋਂ ਬਾਅਦ ਐਡਮਿਟ ਹੋਈ ਹੈ।